ਸਤਲੁਜ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ, ਜਿਸ ਦੀ ਵਜ੍ਹਾ ਦੇ ਨਾਲ ਲਾਡੋਵਾਲ ਦਰਿਆ ਕਿਨਾਰੇ ਵਸਿਆ ਧਾਰਮਿਕ ਸਥਾਨ ਸ਼ਨੀ ਗਾਵ ਅਵੀਜ਼ ਦੀ ਚਪੇਟ 'ਚ ਆ ਚੁੱਕਿਆ ਹੈ। ਇਸ ਦੇ ਨਾਲ ਅ, ਜਿਹੜੀਆਂ ਜ਼ਮੀਨਾਂ ਨੇ ਉਹ ਵੀ ਪਾਣੀ ਦੀ ਚਪੇਟ ਦੇ ਵਿੱਚ ਨੇ। ਕਿਸਾਨਾਂ ਦੀ ਖੜੀ ਫਸਲ ਸਤਲੁਜ ਦੇ ਪਾਣੀ 'ਚ ਡੁੱਬਦੀ ਨਜ਼ਰ ਆ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਗਣਪਤੀ ਮੂਰਤੀ ਵਿਸਰਜਨ ਸੰਬੰਧੀ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ, ਪਰ ਇਸ ਦੇ ਬਾਵਜੂਦ ਗਣਪਤੀ ਮੂਰਤੀ ਵਿਸਰਜਨ ਕਰਨ ਆਏ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਦੇ ਹੁਕਮਾਂ ਦੀ ਸ਼ਰੇਆਮ ਉਲੰਘਣਾ ਕੀਤੀ ਗਈ ਤੇ ਮੂਰਤੀ ਵਿਸਰਜਿਤ ਕੀਤੀ ਜਾ ਰਹੀ ਹੈ ਬਿਨਾਂ ਜਾਨ ਦੀ ਪਰਵਾਹ ਕੀਤਿਆਂ। ਇਸ ਦੌਰਾਨ ਇੱਕ ਵੱਡਾ ਜਾਨੀ ਨੁਕਸਾਨ ਹੋ ਜਾਣਾ ਸੀ, ਜਿਸ ਸਮਾਂ ਰਹਿੰਦਿਆਂ ਮੌਕੇ ਤੇ ਕੁਝ ਗੋਤਾਖੋਰਾਂ ਦੇ ਵੱਲੋਂ ਡੁੱਬ ਰਹੇ ਲੋਕਾਂ ਦੀ ਜਾਨ ਨਾ ਬਚਾਈ ਜਾਂਦੀ। ਉਸ ਵੇਲੇ ਘਟਨਾ ਵਾਪਰੀ ਹੈ ਜਦ ਇੱਕ ਵੱਡੀ ਮੂਰਤੀ ਵਿਸਰਜਨ ਦੇ ਦੌਰਾਨ ਕੁਝ ਲੋਕ ਡੂੰਘੇ ਪਾਣੀ 'ਚ ਉਤਰਦੇ ਨੇ। ਜਦੋਂ ਪਾਣੀ ਦਾ ਵਹਾਅ ਉਹਨਾਂ ਨੂੰ ਆਪਣੇ ਵੱਲ ਖਿੱਚਣ ਲੱਗਦਾ ਹੈ ਤਾਂ ਉਹਨਾਂ ਵੱਲੋਂ ਆਪਣੇ ਬਚਾਉਣ ਵਾਸਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਡੁੱਬਦੇ ਵੇਖ ਕੇ ਕੋਲ ਖੜੇ ਗੋਤਾਖੋਰ ਦਰਿਆ ਦੇ ਵਿੱਚ ਛਾਲ ਮਾਰ ਕੇ ਉਹਨਾਂ ਨੂੰ ਬਾਹਰ ਕੱਢਦੇ ਨੇ ਤੇ ਚੀਕ ਚਿਹਾੜਾ ਪੈ ਜਾਂਦਾ ਹੈ। ਹਾਲਾਂਕਿ ਮੌਕੇ ਤੇ ਦੇਖਿਆ ਗਿਆ ਕਿ ਕੋਈ ਵੀ ਮੁਲਾਜ਼ਮ ਮੌਜੂਦ ਨਹੀਂ ਸੀ ਜੋ ਕਿ ਮੂਰਤੀ ਵਿਸਰਜਨ ਕਰਨ ਵਾਲਿਆਂ ਨੂੰ ਜਾਂ ਫਿਰ ਸ਼ੌਕੀਆ ਤੌਰ ਤੇ ਵੀਡੀਓਗ੍ਰਾਫੀ ਕਰਨ ਜਾਣ ਵਾਲਿਆਂ ਨੂੰ ਰੋਕ ਸਕੇ।
ਕਿੰਨੇ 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 ਬੰਦੇ ਬਚਾਉਣਾ ਨਹੀਂ ਸੀ ਇਹਨਾਂ ਨੂੰ।
ਹਾਂ,
ਤੇ ਅਸੀਂ ਭੱਜ ਗਏ, ਮੁੰਡੇ ਸਾਡੇ ਬਲੈਨਾ ਤਾਰੀਆਂ, ਕੱਪੜੇ ਤਾਰੇ। ਅਸੀਂ ਇਹਨਾਂ ਨੂੰ ਕਿਹਾ ਵੀ ਪਹਿਲਾਂ ਵੀ ਤੁਸੀਂ ਨਾ ਨਾ, ਉਹ ਕਹਿੰਦੇ ਅਸੀਂ ਆਪ ਮੂਰਤੀ ਤਾਰਨੀ।
ਵਿੱਚ ਨਾ ਵੜਿਓ ਸਰ, ਵੀ ਤੁਹਾਨੂੰ ਮਹਿੰਗਾ ਪਊ।
ਪਤਾ ਕੀ ਕਹਿੰਦੇ ਸਾਨੂੰ?
ਲੈ ਕੇ ਆਣਾ।
ਚੁੱਪ। ਕਹਿੰਦੇ ਤੁਹਾਨੂੰ ਚਾਰ ਸੌ ਦੇਣੇ, ਮੂਰਤੀ ਤਾਰ ਦੋ। ਮੈਂ ਕਿਹਾ ਭਾਜੀ, ਚਾਰ ਸੌ ਦਾ ਕੰਮ ਹੀ ਨਹੀਂ ਹੈਗੇ ਇਹ, ਠੀਕ ਨਹੀਂ?
ਹਾਂ ਹਾਂ,
ਕਹਿੰਦਾ ਨਹੀਂ, ਅਸੀਂ ਆਪ ਤਾਰ ਲਾਂਗੇ। ਤੁਹਾਡੀ ਦਾਰੂ ਪੀਤੀ ਆ, ਤੁਹਾਡੀ ਦਾਰੂ ਪੀਤੀ, ਗਣੇਸ਼ ਮੂਰਤੀ ਤਾਰ।
ਕਿਹਦੀ ਦਾਰੂ ਕਿਹਦੀ ਪੀਤੀ ਸੀਗੀ?
ਇਹ ਪੰਜ ਛੇ ਜਣੇ ਪੀਤੀ ਇਹਨਾਂ ਦੀ, ਸਾਰਿਆਂ
ਸਾਰੇ ਸਾਰਿਆਂ ਦੀ
ਅੱਛਾ, ਹਾਂ,
ਦੀ। ਹਾਂ, ਇਹ ਸੱਤ ਜਣੇ ਡੁੱਬੇ ਅਸੀਂ, ਸਾਡੇ ਮੁੰਡੇ ਨਾਂ ਤੇ ਅਸੀਂ ਮਿੰਟੋ ਮਿੰਟ ਸਾਰਿਆਂ ਨੂੰ ਬਾਹਰ ਕੱਢ ਲਿਆ।
ਅੱਜ ਹੀ ਸੱਤ ਕਦੋਂ ਦੀ ਗੱਲ ਆ ਇਹ?
ਹਾਂ, ਸੱਤ ਜਣੇ ਅੱਜ ਹੀ। ਹੁਣ ਪੰਦਰਾਂ ਪੰਦਰਾਂ ਮਿੰਟ ਦੀ ਹੋ ਗਈ, ਦਸ ਮਿੰਟ ਦੀ।
ਸੱਤ ਬੰਦੇ ਤੁਸੀਂ ਕੱਢੇ ਆ ਵਿੱਚੋਂ, ਤੇ ਹੁਣ ਕੋਈ ਤੁਹਾਨੂੰ ਸੇਵਾ ਸੁਵਾ ਕੁਛ ਵੀ ਨਹੀਂ ਦੇ ਕੇ?
ਹਾਂਜੀ ਹਾਂਜੀ। ਸੇਵਾ ਕੁਛ ਨਹੀਂ, ਸਾਡੇ ਗਲੇ ਪੈ ਗਏ ਉਹ।
ਕੀ ਕਹਿਣਾ ਤੁਹਾਨੂੰ?
ਕਹਿੰਦੇ ਕਹਿੰਦੇ ਅਸੀਂ ਕੱਢੇ ਆ।
ਪ੍ਰਸ਼ਾਸਨ ਵੱਲੋਂ ਕੋਈ ਰੋਕ ਨਹੀਂ ਇੱਥੇ?
ਰੋਕ ਪ੍ਰਸ਼ਾਸਨ ਇੱਥੇ ਖੜਦੀ ਨਹੀਂ, ਨਾ ਪ੍ਰਸ਼ਾਸਨ ਇੱਥੇ ਖੜਦੀ ਨਾ ਕੋਈ।
ਡੀਸੀ ਨੇ ਕੱਲ ਕਿਹਾ ਸੀਗਾ ਵੀ ਨਾ ਤਾਰੋ ਇੱਥੇ ਮੂਰਤੀਆਂ
ਭਾਜੀ, ਕਿਹਾ ਤਾਂ ਕੋਈ ਪ੍ਰਸ਼ਾਸਨ ਇੱਥੇ ਖੜਦੀ ਨਹੀਂ। ਦੇਖਿਆ ਪੁਲਿਸ ਕੋਈ ਖੜੀ ਇੱਥੇ ਪ੍ਰਸ਼ਾਸਨ?
ਨਾ, ਤੇ ਹੁਣ ਤੁਹਾਡੇ ਗਲ ਪੈ ਗਏ ਇਹ।
ਕੁਛ ਨਹੀਂ ਹੈਗਾ। ਆ ਤਾਂ ਸਾਹਮਣੇ ਪਿਆ ਸਭ
ਸਾਡੇ ਗਲ ਪੈ ਗਏ ਉਹ
ਭਾਈ, ਜਿਹੜੇ ਹੋਰ ਆ ਉਹਨਾਂ ਵੀ ਸ਼ਰਾਬ ਪੀਤੀ ਹੁੰਦੀ ਆ।
ਸਾਰਿਆਂ ਦੀ। ਇਹ ਸਾ-
ਸਾਰਿਆਂ ਦੀ ਭਾਈ, ਜਿਹੜੇ ਮੂਰਤੀਆਂ ਤਾਰਨ ਆਉਂਦੇ ਇੱਥੇ।
ਹਾਂ
ਜਿੰਨੇ ਵੀ ਆਏ ਨਾ ਮੂਰਤੀਆਂ ਦਾ ਛੋਟੀ
ਹਾਂ
ਭਈਆਂ ਨੂੰ ਸਮਝਾਉਂਦੇ ਆ, ਭਈਏ ਸੁਣਦੇ ਹੀ ਨਹੀਂ ਆ
ਕੌਮ ਸਾਰੇ ਪੀਂਦੇ ਆ।
ਹਾਂ
ਕਿਸੇ ਦੀ, ਭਈਆਂ ਦੀ ਗੱਲ।
ਜਿੰਨੇ ਪੀਂਦੇ ਸਾਰੇ, ਇਹਨਾਂ ਨੂੰ ਕਿਹਾ ਵਾ ਵੀ ਸਾਨੂੰ ਸੌ ਦੋ ਸੌ ਦੀ ਕੋਈ ਫਰਕ ਨਹੀਂ ਹੈਗਾ,
ਹਾਂ ਹਾਂ
ਹਾਂ, ਸਾਨੂੰ ਪੈਸਾ ਦਾ ਲਾਲਚ ਨਹੀਂ ਹੈਗਾ।
ਵੀ ਸਾਨੂੰ ਮੂਰਤੀ ਦਿਓ, ਤੁਸੀਂ ਬਾਹਰ ਖੜ ਜਾਓ, ਵੀ ਘਰ ਵੀ ਸੇਵਾ ਕੀਤੀ ਆ, ਸਾਨੂੰ ਲਾਲਚ ਨਹੀਂ ਆ, ਜੋ ਤੂੰ ਦਊਂਗਾ ਸ਼ਰਧਾ ਸਾਡੀ ਸਹੀ ਆ।
ਹਾਂ
ਫਿਰ ਵੀ ਨਹੀਂ ਹਟਦੇ, ਲੜਦੇ ਉੱਪਰ
ਅਸੀਂ ਤਾਂ ਭਲਾ ਸੋਚਦੇ ਕਿਸੇ ਜਾਣਾ ਜਾਵੇ,
ਹਾਂ।
ਉਲਟ ਪੈ ਗਏ।
ਸਾਨੂੰ ਸੌ ਡੇਢ ਸੌ ਦੋ ਸੌ ਦਾ ਕੋਈ ਦੁੱਖ ਨਹੀਂ ਪੈਣਾ।
ਭਾਈ, ਕਿੰਨੇ ਬੰਦੇ ਸੀਗੇ? ਸੱਤ ਬੰਦੇ ਸਹੀ ਸਲਾਮਤ ਕੱਢ ਲਏ ਸਾਰੇ?
ਸੱਤ ਬੰਦੇ ਪੂਰੇ ਆ, ਸਹੀ ਬਚਾਲੇ ਸਾਰੇ।
ਕਿੰਨਾ ਅੰਦਰ ਚਲੇ ਗਏ ਸੀਗੇ?
ਇਹ ਡੁੱਬ ਗਏ ਸਾਰੇ, ਦਮ ਤੋੜਤਾ ਜੀ।
ਮਾਰ ਕੇ ਮਰਨ ਵਾਲੇ ਦਾ ਇੱਕ ਲਾਸਟ ਲਾਸਟ ਸਾਹ ਸੀ ਇਹਨਾਂ ਦੇ ਬਸ,
ਅੱਛਾ, ਦੱਬ ਕੇ।
ਲਾਸਟ ਸਾਹ ਸੀ।
ਹਾਂ ਹਾਂ
ਬਚਾ ਲਿਆ ਜੀ ਇਹਨਾਂ ਨੂੰ।
ਆ ਰਿਹਾ ਖੜਾ, ਇਹ ਆ ਖੜਾ ਜਿਹੜਾ ਚਿੱਟੀ ਆ ਬਲੈਣ ਕਮੀਜ਼ ਵਾਲਾ ਮੁੰਡਾ ਆ ਰਿਹਾ, ਇਹਦੇ ਦਾ ਦਮ ਟੁੱਟ ਗਿਆ ਆ, ਗੰਜਾ ਜਿਹਾ।
ਨਾ ਇਹਨਾਂ ਨੇ ਸਾਡੀ ਕੋਈ ਮਿਹਰਬਾਨੀ ਕੀਤੀ, ਨਾ ਕੁਛ, ਉੱਪਰੋਂ ਸਾਨੂੰ ਉਲਟਾ
ਹਾਂ,
ਇਹ ਵੀ ਸਾਲਾ ਤੇ ਦਾਰੂ ਜ਼ਿਆਦੀ ਨਹੀਂ ਪੀਤੀ ਆ।
ਜਾਂ ਸ਼ਰਾਬ ਪੀਤੀ ਜੀ?
ਆਹੋ
ਆ ਹੁੱਟ ਪਾਣੀ ਆ ਭਾਈ। ਇਹ ਹੈਗਾ ਤਾਂ, ਇੱਕ ਮਿੰਟ, ਹੈਗਾ ਤਾਂ ਗਣਪਤੀ ਜੀ ਦਾ ਕੰਮ ਆ, ਪਰ ਸ਼ਰਾਬ ਪੀ ਕੇ ਕਿਵੇਂ ਆਉਂਦੇ ਆ ਇਹ?
ਸਾਰੇ ਹੀ ਪੀਂਦੇ ਆ।
ਭਾਜੀ, ਇਹਨਾਂ ਨੂੰ ਪੁੱਛਣਾ ਸ਼ਰਾਬ ਕਿਉਂ ਪੀਂਦੇ ਆ।
ਹਾਂ
ਇਹ ਸ਼ਰਾਬ ਤਾਂ ਪੀਂਦੇ ਕਿ ਸ਼ੌਂਕ ਆ ਸਾਨੂੰ।
ਭਾਈ, ਇਹ ਚਲੋ ਅੱਜ ਤੁਸੀਂ ਬੰਦੇ ਕਿਹੜੇ, ਇਹ ਤੋਂ ਪਹਿਲਾਂ ਵੀ ਕੋਈ ਹੋਈ ਹੈ ਘਟਨਾ ਇਹਨਾਂ ਦਿਨਾਂ ਵਿੱਚ?
ਬਹੁਤ ਜੀ ਬਹੁਤ।
ਭਾਜੀ, ਬਹੁਤ ਦੁਨੀਆ ਨਾਲ ਹੋਈ ਆ, ਉਹ ਨਹੀਂ ਹੋਈ।
ਨਹੀਂ, ਅੱਜ ਨਹੀਂ ਆ, ਹੁਣ ਅੱਜ ਹੋਈ ਆ।
ਸਾਡੇ ਤੋਂ ਦਸ ਮਿੰਟ ਦੇ ਵਿੱਚ ਅਸੀਂ ਮੂਰਤੀ ਤੱਕ ਵੇਲੇ ਸਮੋਸੇ ਖਾਣ ਚੱਲ ਗਏ।
ਬਚਾ ਲਏ ਬੰਦੇ, ਬਚਾ ਲਏ ਆ,
ਅੱਜ ਹੀ ਹੋਇਆ ਸੀ ਪਹਿਲਾਂ ਜਾ।
ਅੱਜ ਹੀ ਹੋਏ।
ਬਚਾ ਲਏ ਬੰਦੇ ਇਹਨਾਂ ਨੇ, ਬਚਾ ਲਏ ਬੰਦੇ।
ਬਾਕੀ ਉਹਨਾਂ ਤੋਂ ਸਵਾਲ ਕਰ ਲਓ, ਸਾਹਮਣੇ ਖੜੇ ਆ ਉਹ।
ਉਹਨਾਂ ਨਾਲ ਕਰ ਲਓ।
ਕੱਢਿਆ ਕਿਹਨੇ ਆ ਤੁਹਾਨੂੰ? ਕੱਢਿਆ ਕਿਹਨੇ ਤੁਹਾਨੂੰ ਫਿਰ ਅੰਦਰੋਂ?
ਨਹੀਂ ਨਹੀਂ, ਆਪ।
धार्मिक काम में आप दारू पीकर क्यों आते हो? आप अपने आस्था के नाम पर अपनी और दूसरों की जान क्यों दांव पर लगाते हो?
ये बोले दारू पिया आपने, निकाला किसने आपको? निकाला किसने? ਕੱਢਿਆ ਕਿਨੇ ਤੁਹਾਨੂੰ ਅੰਦਰੋਂ? ਤੁਹਾਨੂੰ ਅੰਦਰੋਂ ਕੱਢਿਆ ਕਿਨੇ?
निकाला किसने आपको? आप कितने आदमी डूबे थे आप?
सुनो सुनो,
कितने आदमी कितने आदमी डूब गए थे?
नहीं निकाला किसने?
निकाला हमारे भाई ने निकाला।
वो बोले हमने निकाला।
मेरे भाई ने, वो लड़का था।
नहीं बोले ये गोताखोर बोले
नहीं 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 नहीं,
अच्छा, मेरी एक बात सुनो, धार्मिक कार्य के लिए ये हुल्लड़बाजी आपको शुभ फिर
मेरा बेटा भी मेरा भाई था, उसने बचा ये मर जाता, मेरा भाई बच गया, मेरा बेटा बच गया।
हाँ? नहीं, फिर आप अगर ये मर जाता तो आपका गणपति विसर्जन कैसे होता? आपको प्रशासन ने मना किया हुआ है, ਉਹ ਮਾਤਾ ਜੀ, ਅਸੀਂ ਬਚਾਇਆ, ਤੁਸੀਂ ਸਾਡੇ साहब ने आपको मना किया हुआ है।
के रहने वाले बाबा।
ऐसी बचाया हुआ।
ਕੀ ਹਾਦਸਾ ਕੀ ਹੋਇਆ ਜੀ?
ਇੱਥੇ ਜੀ ਆਪਣਾ ਬਹੁਤ ਜ਼ਿਆਦਾ ਰਸ਼ ਲੱਗਿਆ ਸੀਗਾ ਤੇ ਆਪਾਂ ਆਏ ਸੀ ਜੀਵਨ ਨਗਰ ਤੋਂ। ਉੱਧਰ ਉੱਧਰ ਆਪਾਂ ਦੇਖਿਆ ਵੱਡੀ ਮੂਰਤੀ ਸੀਗੀ ਤੇ ਉਹਨਾਂ ਦੇ ਉਹਨਾਂ ਦੇ ਵਿੱਚ ਬੰਦੇ ਕਹਿੰਦੇ ਨਹੀਂ, ਮੈਂ ਆਪੇ ਕਰੂੰਗਾ ਵਿਸਰਜਨ, ਤੁਸੀਂ ਦਸ ਵੀਹ ਰੁਪਏ ਦੇ ਕੇ ਤੁਸੀਂ ਕਰਾ ਲਓ ਆਪੇ ਵਿਸਰਜਨ। ਉਹ ਬੰਦਾ ਆਇਆ ਨਾਲ ਦੀ ਨਾਲ, ਉਹ ਕਹਿੰਦਾ ਮੈਂ ਆਪੇ ਕਰੂੰਗਾ। ਉਹ- ਉਹਨਾਂ ਨੇ ਕਿਹਾ ਕਰ ਲਓ। ਉਹ ਜਦੋਂ ਗਿਆ ਕਰਨ ਨੂੰ ਵਿਸਰਜਨ, ਵੀਹ ਪੱਚੀ ਬੰਦੇ ਸੀਗੇ, ਉਹਦੇ ਚ ਇੱਕ ਬੰਦਾ ਚਲਾ ਗਿਆ, ਬਹਿ ਗਿਆ। ਤੇ ਉਧਰੋਂ ਮੌਕੇ ਤੇ ਫਿਰ ਆ ਜਿਹੜੇ ਆਉਂਦੇ ਨੇ ਫਿਸ਼ਿੰਗ ਵਾਲੇ, ਜਿਹੜੇ ਇੱਥੇ ਰਹਿੰਦੇ ਆ ਸਤਲੁਜ ਦਰਿਆ ਤੇ, ਉਹ ਗਏ ਤੇ ਉਹਨਾਂ ਨੂੰ ਖਿੱਚ ਕੇ ਲੈ ਕੇ ਆਏ। ਉਹ ਤਾਂ ਆ ਵੀ ਨਹੀਂ ਰਿਹਾ ਸੀ, ਬੜੀ ਦੂਰ ਚਲਾ ਗਿਆ ਸੀ ਭਾਜੀ ਉਹ। ਮੈਂ ਮੇਰੇ ਕੋਲ ਵੀਡੀਓ ਹੈਗੀ ਹੈ, ਮੈਂ ਵੀਡੀਓ ਤੁਹਾਨੂੰ ਪਾ ਦੂੰਗਾ, ਤੁਸੀਂ ਪਾ ਦਿਓ, ਠੀਕ ਹੈ। ਤੇ ਮੈਂ ਉਹੀ ਦੇਖਿਆ ਸੀ, ਮੈਂ ਮੈਂ ਤਾਂ ਗਿਆ ਭਾਜੀ, ਹੁਣ ਤਾਂ ਗਿਆ ਬੰਦਾ।
ਇੱਥੇ ਕੱਲ੍ਹ ਪਾਣੀ ਛੱਡਿਆ ਆਪਣਾ ਰੋਪੜ ਤੋਂ ਇੱਕ ਲੱਖ ਚੌਦਾਂ ਹਜ਼ਾਰ। ਅੱਜ ਰੋਪੜ ਤੋਂ ਅੱਜ ਰੋਪੜ ਪੈਂਹਠ ਹਜ਼ਾਰ ਚੱਲਦਾ ਪਿਆ। ਫਲੋਰ ਇਸ ਇਸ ਮੌਕੇ ਚੁਰਾਸੀ ਹਜ਼ਾਰ ਚੱਲਦਾ ਹੈ ਫਲੋਰ ਵਿੱਚ। ਹੋਰ ਇੰਨੀ ਖਤਰੇ ਦੀ ਗੱਲ ਨਹੀਂ ਹੈ। ਪਾਣੀ ਬਹੁਤ।